ਸੀ ਸੀ ਤੇ ਜੀ ਦੇ ਜ਼ਿਕਰ ਕੀਤਾ ਸੀ ਕਿ ਕਿਸ ਬੇਹੂਦਾ ਟੰਗ ਨਾਲ ਪੰਜਾਬ ਸਰਕਾਰ ਦਾ ਇੱਕ ਅਫਸਰ ਓਪਨਲੀ ਥ੍ਰੈਟ ਕਰ ਰਿਹਾ ਸ਼ਰੋਮਣੀ ਅਕਾਲੀ ਦਲ ਦੇ ਮੇਨ ਸਪੋਕਸਪਰਸਨ ਨੂੰ ਉਸ ਲਈ ਅਸੀਂ ਡੀਜੀਪੀ ਸਾਹਿਬ ਤੋਂ ਟਾਈਮ ਲਿਆ ਸੀ ਤੇ ਡੀਜੀਪੀ ਸਾਹਿਬ ਨੇ ਡੀਜੀਪੀ ਲਾਅ ਐਂਡ ਆਰਡਰ ਦੀ ਡਿਊਟੀ ਲਈ ਹੈ ਕਿ ਡੈਲੀਗੇਸ਼ਨ ਨੂੰ ਮਿਲੇ ਤੇ ਡੈਲੀਗੇਸ਼ਨ ਨੇ ਮਿਲ ਕੇ ਪਟੀਸ਼ਨ ਵੀ ਉਹਨਾਂ ਨੂੰ ਪ੍ਰੈਜੈਂਟ ਕੀਤੀ ਹੈ ਜਿਹੜੀ ਉਹਨਾਂ ਦੀ ਰਿਕਾਰਡਿੰਗ ਕੀਤੀ ਗਈ ਸੀ ਉਹਦੀ ਪੈਨ ਡਰਾਈਵ ਵੀ ਦਿੱਤੀ ਹੈ ਤੇ ਉਹਨਾਂ ਨੂੰ ਇਹ ਦੱਸਿਆ ਗਿਆ ਕਿ ਇੱਥੇ ਤੱਕ ਜਦ ਹਾਲਾਤ ਹੋ ਜਾਣ ਸਟੇਟ ਦੇ ਸੀਨੀਅਰ ਆਫੀਸਰਸ ਇੱਥੇ ਤੱਕ ਥ੍ਰੈਟ ਕਰਨ ਕਿ ਦੇ ਹੈਵ ਆਲਰੇਡੀ ਕਿਲਡ ਅਬਾਊਟ 50 ਪੀਪਲ ਐਂਡ 4 ਰਹਿੰਦੇ ਆ ਤੇ ਉਹਨਾਂ 'ਚ ਤੇਰਾ ਨਾਂ ਵੀ ਹੈਗਾ ਕਲੀਅਰ ਨੂੰ ਕਹਿਣ ਤੇ ਉਦੋਂ ਵੱਡੀ ਕੋਈ ਸਟੇਟ ਲਈ ਇੱਕ ਹਿਊਮਿਲੇਸ਼ਨ ਹੀ ਹੋ ਸਕਦੀ ਦੇ ਸਟੇਟ ਇਹਦੋਂ ਬਾਅਦ ਵੀ ਨਾ ਐਕਟ ਕਰੇ ਬਾਕੀ ਤੁਹਾਨੂੰ ਐਕਸਪਲੇਨ ਕਰ ਦਿਆ ਡਾਕਟਰ ਜੀ ਮਾਨ ਸਰ ਥੋੜੇ ਦੇ ਦਸੰਦਰ ਦੇਖੋ ਅੱਜ ਜਿਹੜੀ ਬੇहद ਗੰਭੀਰ ਇਨਸੀਡੈਂਟ ਜਿਹਦੀ ਵੀਡੀਓ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਸ਼ੇਅਰ ਕੀਤੀ ਹੈ ਪ੍ਰੈਸ ਕਾਨਫਰੰਸ ਦੇ ਵਿੱਚ ਚਰਾਈ ਵੀ ਆ ਉਹਦੇ ਸਬੰਧ ਦੇ ਵਿੱਚ ਜਿਵੇਂ ਗਰੇਵਾਲ ਸਾਹਿਬ ਨੇ ਕਿਹਾ ਕਿ ਅਸੀਂ ਡੀਜੀਪੀ ਸਾਹਿਬ ਲਾ ਐਂਡ ਆਰਡਰ ਅਰਕਿਤ ਚੋਪਲਾ ਜੀ ਨੂੰ ਮਿਲ ਕੇ ਆਏ ਔਰ ਹੁਣ ਅਸੀਂ ਪੰਜਾਬ ਦੇ ਗਵਰਨਰ ਸਾਹਿਬ ਕੋਲੋਂ ਵੀ ਟਾਈਮ ਲੈ ਰਹੇ ਆਂ ਔਰ ਵੱਡਾ ਡੈਲੀਗੇਸ਼ਨ ਹੈ ਜਿਹਦੇ ਵਿੱਚ ਸਾਡੇ ਵਰਕਿੰਗ ਪ੍ਰਧਾਨ ਸਰਦਾਰ ਬਰਿੰਦਰ ਸਿੰਘ ਪੁੰਜੜ ਸਾਹਿਬ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਵੀ ਤੇ ਬਾਕੀ ਜਿਹੜੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਹੈ ਉਹ ਸਾਰੇ ਜਾ ਕੇ ਤੇ ਇਹ ਜਿਹੜਾ ਇਸ ਵੇਲੇ ਸਟੇਟ ਦੇ ਵਿੱਚ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ ਕਿ ਜਿਹੜੇ politcal opponents ਆ ਸਰਕਾਰ ਦੇ ਵਿਰੁੱਧ ਜਿਹੜੀਆਂ ਪਾਰਟੀਆਂ ਦੇ ਆਗੂ ਆ ਉਹਨਾਂ ਨੂੰ ਐਲੀਮੀਨੇਟ ਕਿਸ ਤਰ੍ਹਾਂ ਸਰੀਰਕ ਤੌਰ ਦੇ ਉੱਤੇ ਖਤਮ ਕਿਸ ਤਰੀਕੇ ਕੀਤਾ ਜਾਵੇ ਇਸ ਸਾਜ਼ਿਸ਼ ਦੇ ਬਾਰੇ ਚ ਗੁਰਨ ਸਿੰਘ ਸਾਹਿਬ ਨੂੰ ਵੱਡੇ ਪੱਧਰ ਦੀ ਇਨਕੁਆਰੀ ਜਿਹੜੀ ਇੰਡੀਪੈਂਡੈਂਟ ਆ ਉਹਦੀ ਵੀ ਅਸੀਂ ਮੰਗ ਜਿਹੜੀ ਆ ਉਹ ਕਰਾਂ ਕਿਉਂਕਿ ਇਸ ਵੇਲੇ ਕੋਸ਼ਿਸ਼ ਸਰਕਾਰ ਦੀ ਇਹ ਹੈ ਕਿ ਜਿਹੜੇ ਸਿਆਸੀ ਵਿਰੋਧੀ ਆ ਜਿਹੜੇ ਪਾਰਟੀਆਂ ਦੇ ਬੁਲਾਰੇ ਆ ਉਹਨਾਂ ਦੀ ਕਿਸੇ ਤਰੀਕੇ ਆਵਾਜ਼ ਬੁਲੰਦ ਕਰਕੇ ਤੇ ਫਿਰ ਆਪਣੀ ਮਨਮਰਜ਼ੀ ਦੇ ਨਾਲ ਲੋਕਾਂ ਦੇ ਉੱਤੇ ਜੋ ਵੀ ਅਤਿਆਚਾਰ ਆ ਜੋ ਵੀ ਜ਼ੁਲਮ ਆ ਜੋ ਵੀ ਕਰਨਾ ਚਾਹੁੰਦੇ ਆ ਉਹ ਸਟੇਟ ਦੀ ਲੁੱਟਖਸਟ ਉਹ ਕਰ ਸਕਣ ਪਰ ਸ਼੍ਰੋਮਣੀ ਅਕਾਲੀ ਦਲ ਬੜਾ ਵੱਡਾ ਇਤਿਹਾਸਕ ਰੋੜ ਆ ਬੜੀ ਪੁਰਾਣੀ ਸੰਘਰਸ਼ਾਂ ਤੋਂ ਨਿਕਲੀ ਪਾਰਟੀ ਆ ਅੰਗਰੇਜ਼ਾਂ ਨਾਲ ਵੀ ਦੋਹਾ ਲੈਂਦੀ ਰਹੀ ਆ ਇਸ ਕਰਕੇ ਅਸੀਂ ਪੰਜਾਬ ਦੇ ਵਿੱਚ ਅਮਨ ਵਾਸਤੇ ਸ਼ਾਂਤੀ ਵਾਸਤੇ ਭਾਈਚਾਰਕ ਸਾਂਝ ਵਾਸਤੇ ਕਿਸੇ ਵੀ ਤਰ੍ਹਾਂ ਕਿਸੇ ਗੱਲ ਤੋਂ ਡਰਨ ਨੂੰ ਤਿਆਰ ਨਹੀਂ ਆ ਡਟ ਕੇ ਇਹਨਾਂ ਸ਼ਕਤੀਆਂ ਦਾ ਜਿਹੜਾ ਅਸੀਂ ਮੁਕਾਬਲਾ ਉਹ ਕਰਾਂਗੇ ਸੋ ਅੱਜ ਸਾਡੀ ਪਹਿਲੀ ਡਿਊਟੀ ਬਣਦੀ ਸੀ ਕਿ ਜਿਹੜੀ ਇਨਫੋਰਮੇਸ਼ਨ ਹੈ ਉਹ ਪੁਲਿਸ ਨੂੰ ਦਿੱਤੀ ਜਾਵੇ ਬਾਈ ਨੇਮ ਵਿਦ ਐਵੀਡੈਂਸ ਵੀਡੀਓ ਦੀ ਸਾਰੀ ਉਹ ਸਾਰੀ ਦੀ ਸਾਰੀ ਅਸੀਂ ਅਰਪਿਤ ਸ਼ੁਕਲਾ ਜੀ ਦੇ ਹਵਾਲੇ ਕਰ ਦਿੱਤੀ ਹੈ ਗਵਰਨਰ ਸਾਹਿਬ ਕਿਉਂਕਿ ਸਟੇਟ ਦੇ ਸਾਡੇ ਕਨਸਟੀਟਿਊਸ਼ਨਲ ਹੈਡਰ ਉਹਨਾਂ ਦੇ ਧਿਆਨ ਦੇ ਵਿੱਚ ਜਿਹੜੀ ਲਾਰਜਰ ਕਨਸਪੀਰੇਸੀ اپੋਜੀਸ਼ਨ ਦੇ ਖਿਲਾਫ ਚੱਲ ਰਹੀ ਹੈ ਔਰ ਖਾਸ ਕਰਕੇ ਇਹ ਵੀ ਪਾਰਟिकुलर ਇਨਸੀਡੈਂਟ ਜਿਹੜੀ ਸਪੈਸਿਫਿਕ ਹੈ ਇਹ ਉਹਨਾਂ ਦੇ ਧਿਆਨ ਚ ਲਿਆਵਾਂਗੇ ਔਰ ਹਾਈ ਕੋਰਟ ਦੇ ਵਿੱਚ ਵੀ ਅਸੀਂ ਇਸ ਮਸਲੇ ਦੀ ਤਹਿ ਤੱਕ ਜਾਣ ਵਾਸਤੇ ਕਿਉਂਕਿ ਜੇ ਪੁਲਿਸ ਤੇ ਪੱਤਰ ਤੇ ਸਰਕਾਰ ਦੇ ਪੱਧਰ ਤੇ ਸੰਵਾਈ ਨਹੀਂ ਹੁੰਦੀ ਫਿਰ ਜੁਡੀਸ਼ਰੀ ਵੱਡਾ ਰਸਤਾ ਹੁੰਦਾ ਤੇ ਸਾਰੇ ਇਹ ਕੇਸ ਹੈ ਭਾਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹ ਤੇ ਅਟੈਕ ਵਾਲਾ ਹੈ ਭਾਵੇਂ ਸਰਦਾਰ ਅਸ਼ਦੀਪ ਸਿੰਘ ਕਲੇਰ ਵਾਲਾ ਸਾਰਿਆਂ ਨੂੰ ਅਸੀਂ ਜਿਹੜਾ ਲੌਜੀਕਲ ਕਨਕਲੂਜਨ ਤੱਕ ਲੈ ਕੇ ਜਿਹੜਾ ਉਹ ਜਾਓ ਪਲੀਜ਼ ਕਲੇਰ ਜੀ ਆਹ ਇੱਕ ਲਓ ਸੱਭ ਬਰਨਸਾ ਦੇਖੋ ਅੱਜ ਇੱਕ ਪ੍ਰੋਮਿਨੈਂਟ ਨਿਊਜ਼ ਚੈਨਲ ਤੇ ਕਿਉਂਕਿ ਭੁੰਦਰ ਸਾਹਿਬ ਨੇ ਸਟੇਟਮੈਂਟ ਦਿੱਤੀ ਸੀ ਪੰਥਕ ਏਕੇ ਦੀ ਉਹਨੂੰ ਲੈ ਕੇ ਮੇਰਾ ਫੋਨੋ ਲਿਆ ਗਿਆ ਸੀਗਾ ਵਿਊਜ਼ ਵਾਸਤੇ ਜਿੱਥੇ ਪਰਲੇ ਪਾਸੇ ਜਿਹੜੇ ਬਾਗੀ ਗਰੁੱਪ ਆ ਉਹਦੇ ਚ ਰਣਜੀਤ ਸਿੰਘ ਬਰਾੜ ਸੀ ਮੈਂ ਸਿਰਫ ਇੱਕ ਗੱਲ ਦੇ ਉੱਤੇ ਓਬਜੈਕਸ਼ਨ ਰੇਜ਼ ਕੀਤੀ ਜਿੱਦੇ ਚ ਮੈਂ ਇਹ ਗੱਲ ਕਹੀ ਕਿ ਜਿਹੜੀ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਨੇ ਜਿੱਥੇ ਬਾਗੀ ਗਰੁੱਪ ਦੇ ਲੀਡਰ ਬਹਿ ਕੇ ਮੀਟਿੰਗਾਂ ਕਰਦੇ ਨੇ ਕਿ ਸਰਕਾਰ ਨੂੰ ਇਹ ਸਵਾਲ ਹੈ ਕਿ ਸਰਕਾਰ ਆਪਣਾ ਦਫ਼ਤਰ ਜਿਹੜਾ ਮੰਡੀ ਬੋਰਡ ਇੱਕ ਸਰਕਾਰੀ ਦਫ਼ਤਰ ਆ ਉਹ ਪੋਲਿਟਿਕਲ ਪਾਰਟੀ ਦੀ ਮੀਟਿੰਗਾਂ ਨੂੰ ਕਾਦੇ ਲਈ ਦੇ ਰਹੀ ਹੈ ਕੀ ਸਰਕਾਰ ਇਹ ਵਿਰੋਧੀਆਂ ਨੂੰ ਫੈਸਿਲੀਟੇਟ ਕਰ ਰਹੀ ਹੈ ਜੀਤੇ ਚਰਨਜੀਤ ਬਰਾੜ ਬੜਾ ਭੜਕੇ ਤੇ ਉਹ ਕਹਿੰਦੇ हां जी ਅਸੀਂ ਮੀਟਿੰਗ ਕੀਤੀ ਹੈ ਅਸੀਂ ਮੀਟਿੰਗ ਕਰਾਂਗੇ ਉੱਥੇ ਕਰਨਲ ਸਿੰਘ ਪੀਰ ਮੁਹੰਮਦ ਵੀ ਸੀ ਮੈਂ ਕਿਹਾ ਜੀ ਮੇਰਾ ਵਿਸ਼ਾ ਹੀ ਨਹੀਂ ਉੱਥੇ ਕੌਣ ਸੀ ਕੌਣ ਨਹੀਂ ਸੀ ਮੇਰਾ ਵਿਸ਼ਾ ਕਿ ਕੀ ਸਰਕਾਰ ਆਪਣੇ ਦਫ਼ਤਰ ਐਸੇ ਪੋਲੀਟੀਕਲ ਪਾਰਟੀਆਂ ਨੂੰ ਦੇ ਸਕਦੀ ਹੈ ਉਹਨਾਂ ਦੀ ਪੋਲੀਟੀਕਲ ਮੀਟਿੰਗ ਵਾਸਤੇ ਉਸ ਤੋਂ ਬਾਅਦ ਦੁਪਹਿਰੇ 1 ਵਜੇ 13 ਮਿੰਟ ਦਾ ਤਕਰੀਬਨ ਵਕਤ ਸੀ ਕਿ ਇੱਕ WhatsApp ਕਾਲ ਆਈ ਜਿਹਨੂੰ ਕਿ ਮੈਂ ਇੱਕ ਰੂਟੀਨ ਕਾਲ ਸਮਝ ਕੇ ਚੱਕਿਆ ਔਰ ਜਿਹੜਾ ਦੂਸਰੇ ਪਾਸਿਓਂ ਸ਼ੱਕ ਸੀ ਉਹਨੇ ਸਿੱਧਾ ਹੀ ਗਾਲੀ ਗਲੋਚ ਸ਼ੁਰੂ ਕਰਤਾ ਫਿਰ ਮੈਨੂੰ ਇੱਕਦਮ ਲੱਗਿਆ ਕਿ ਮੈਂ ਆਪਣਾ ਫੋਨ ਕੱਢਾਂ ਤਾਂ ਮੈਂ ਦੂਜੀ ਜੇਬ ਚੋਂ ਮੈਨੂੰ ਫੋਨ ਕੱਢਣ ਨੂੰ ਇੱਕ ਦੋ ਮਿੰਟ ਲੱਗੇ ਮੈਂ ਕੱਢ ਕੇ ਉਹਦਾ ਕੈਮਰਾ ਔਨ ਕਰਕੇ ਉਹਦੀ ਰਿਕਾਰਡਿੰਗ ਸ਼ੁਰੂ ਕੀਤੀ ਤਾਂ ਮੈਂ ਉਹਨੂੰ ਪਹਿਲਾ ਸਵਾਲ ਇਹ ਪੁੱਛਿਆ ਕਿ ਭਾਈ ਆਪ ਜੀ ਬੋਲ ਕੌਣ ਰਹੇ ਹੋ ਕਹਿੰਦਾ ਮੈਂ ਜਤਿੰਦਰ ਸਿੰਘ ਪੰਗੂ ਬੋਲ ਰਿਹਾ ਤੇਰੀ ਹਿੰਮਤ ਕਿੱਦਾਂ ਪਈ ਮੰਡੀ ਬੋਰਡ ਦਾ ਨਾਂ ਲੈਣ ਦੀ ਅੰਮ੍ਰਿਤਪਾਲ ਦਾ ਨਾਂ ਲੈਣ ਦੀ ਮੈਂ ਕਿਹਾ ਅੰਮ੍ਰਿਤਪਾਲ ਬਾਰੇ ਤਾਂ ਕੋਈ ਗੱਲ ਹੀ ਨਹੀਂ ਹੋਈ ਕਹਿੰਦਾ ਮੈਂ ਅਮਰਿਤਪਾਲ ਦਾ ਸਾਥੀ ਹਾਂ ਦੱਸ ਕੀ ਕਰਨਾ ਉਹ ਵੀਡੀਓ ਅਸੀਂ ਤੁਹਾਨੂੰ ਸਾਰਿਆਂ ਨੂੰ ਜਨਤਕ ਕੀਤੀ ਹੈ ਮੈਂ ਉਹਦਾ ਸਾਥੀ ਹਾਂ ਕਹਿੰਦਾ ਮੈਂ 50 ਬੰਦੇ ਮਾਰ ਚੁੱਕੇ ਹਾਂ 54 ਦੀ ਮੇਰੀ ਲਿਸਟ ਹੈ ਚਾਰ ਉਹਦੇ ਚ ਬਚਦੇ ਨੇ ਇੱਕ ਹੁਣ ਤੂੰ ਹੋ ਗਿਆ ਹੁਣ ਤੇਰੇ ਵੀ ਮੈਂ ਕਹਿੰਦਾ ਗੋਲੀ ਮਾਰਨੀ ਹੈ ਹੁਣ ਤੂੰ ਦੇਖੀ ਜਾਈਂ ਤੇਰਾ ਬੰਦਾ ਕੀ ਹੈ ਜੇ ਅੱਜ ਤੋਂ ਬਾਅਦ ਤੇਰੀ ਜੁਬਾਨ ਖੁੱਲੀ ਤਾਂ ਤੇਰੇ ਗੋਲੀ ਵੱਜਣੀ ਹੈ ਮੈਂ ਉਸ ਸਮੇਂ ਵੀ ਕਿਹਾ ਮੈਂ ਫੇਰ ਦੁਹਰਾਣਾ ਕਿ ਮੇਰਾ ਸਵਾਲ ਉੱਥੇ ਦਾ ਉੱਥੇ ਖੜਾ ਜਤਿੰਦਰ ਪੰਗੂ ਏਸੀਆਂ ਧਮਕੀਆਂ ਤੂੰ ਅਸੀਂ ਡਰਦੇ ਨਹੀਂ ਤੂੰ ਇਹ ਦੱਸ ਕਿ ਤੇਰੇ ਦਫ਼ਤਰ ਦੇ ਵਿੱਚ ਬੈਠ ਕੇ ਜਿਹੜੀ ਸੁਧਾਰ ਲਹਿਰ ਦੀ ਚਰਨਜੀਤ ਬਰਾੜ ਦੀ ਚਾਹੇ ਤੁਸੀਂ ਕਹਿੰਦੇ ਪੀਰ ਮੁਹੰਮਦ ਦੀ ਮੀਟਿੰਗਾਂ ਹੋ ਰਹੀਆਂ ਨੇ ਉਹ ਮੀਟਿੰਗਾਂ ਕਿਉਂ ਹੋ ਰਹੀਆਂ ਨੇ ਤੇ ਫਿਰ ਉਹਨਾਂ ਸਾਡਾ ਮੂੰਹ ਬੰਦ ਕਰਾਉਣਾ ਚਾਹੁੰਦੇ ਹੋ ਤੁਸੀਂ ਤੁਸੀਂ ਆਪ ਸਾਜਸ਼ਾ ਰਚੋ ਦਫ਼ਤਰਾਂ 'ਚ ਬਹਿ ਕੇ ਉਹਨੂੰ ਚਰਨਜੀਤ ਬਰਾੜ ਮੰਨੇ ਕਿ ਉੱਥੇ ਸਾਜਸ਼ਾ ਹੋ ਰਹੀਆਂ ਨੇ ਤੇ ਫਿਰ ਤੁਸੀਂ ਕੌਣ ਸਾਡੇ ਗੋਲੀਆਂ ਮਾਰਨੀਆਂ ਨੇ ਫਿਰ ਕਹਿੰਦਾ ਜਾ ਕੇ ਸੁਖਬੀਰ ਬਾਦਲ ਨੂੰ ਵੀ ਦੱਸ ਦੀ ਜੇ ਤੇਰੇ ਨਾਲ ਬੈਠੇ ਤਾਂ ਵੀ ਦੱਸ ਦੀ ਕਿ ਜਾਣਦੇ ਨੇ ਕਿ ਭੰਗੂ ਬੰਬ ਵੀ ਚਲਾ ਲੈਂਦਾ ਸੋ ਅੱਜ ਮੈਨੂੰ ਬੜੀ ਇਸ ਗੱਲ ਤੇ ਹੈਰਾਨੀ ਹੋਈ ਕਿ ਇੱਕ ਸਰਕਾਰ ਦਾ ਕਲਾਸ ਵਨ ਆਫਸਰ ਜਿਹੜਾ ਕਿ ਕਹਿੰਦਾ ਮੈਂ ਅਮਰਿਤਪਾਲ ਦਾ ਸਾਥੀ ਹਾਂ ਇੱਕ ਪਾਸੇ ਤਾਂ ਅਮਰਿਤਪਾਲ ਨੂੰ ਐਨਐਸਏ ਲਾ ਕੇ ਪੰਜਾਬ ਸਰਕਾਰ ਨੇ ਉੱਥੇ ਸੈਟ ਰੱਖਿਆ ਆ ਸ਼ਾਮ ਦੀ ਡਿਬਰੂਗੜ ਜੇਲ੍ਹ ਦੇ ਵਿੱਚ ਦੂਜੇ ਪਾਸੇ ਜਿਹੜੇ ਓਪਨਲੀ ਉਹਦੇ ਸਾਥੀ ਤੁਰੇ ਫਿਰਦੇ ਨੇ ਉਹਨਾਂ ਨੂੰ ਤੁਸੀਂ ਮੰਡੀ ਬੋਰਡ ਵਰਗੇ ਵੱਡੇ ادارےਾਂ 'ਚ ਤੁਸੀਂ ਇੰਜੀਨੀਅਰਿੰਗ ਚੀਫ ਲਾਇਆ ਹੋਇਆ ਤੇ ਉਹ ਸਿੱਧੀਆਂ ਧਮਕੀਆਂ ਦਿੰਦੇ ਨੇ ਗੋਲੀਆਂ ਮਾਰਨ ਦੀਆਂ ਔਰ ਉਹਨੇ ਮੈਨੂੰ ਫੇਰ ਚੈਲੰਜ ਕੀਤਾ ਕਿ ਹੁਣ ਦੇਖੀ ਤੇਰੇ ਗੋਲੀ ਵੱਜੂਗੀ ਪਰ ਤੁਹਾਡੇ ਮਾਧਿਅਮ ਨਾਲ ਫੇਰ ਕਹਿੰਦੇ ਆ ਕਿ ਨਾ ਅਸੀਂ ਪਹਿਲਾਂ ਡਰੇ ਸੀ ਨਾ ਡਰਦੇ ਹਾਂ ਅਸੀਂ ਕਿੱਧਰ ਤੰਕੀਆਂ ਤੋਂ ਪਰ ਸਰਕਾਰ ਅੱਜ ਦੱਸੇ ਕਿ ਕੀ ਸਰਕਾਰ ਇੱਕ ਸਟੇਟ ਸਪான்ਸਰਡ 플ੌਟ ਨਾਲ ਵਿਰੋਧੀਆਂ ਦਾ ਕਤਲ ਕਰਾਰੀ ਹੈ ਕਿ ਇਸੇ ਤਹਿਤ ਪਹਿਲਾਂ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਗੋਲੀ ਚੱਲੀ ਹੁਣ ਇਹ ਸਰਕਾਰ ਦੇ ਅਫਸਰ ਹੁਣ ਜਿਹੜੇ ਪਾਰਟੀਆਂ ਦੇ ਕਿਉਂਕਿ ਮੈਂ ਮੁੱਖ ਬੁਲਾਰਾ ਮੇਰੀ ਡਿਊਟੀ ਹੈ ਪਾਰਟੀ ਦਾ ਪੱਖ ਰੱਖਣਾ ਕਿ ਹੁਣ ਸਾਡੀਆਂ ਆਵਾਜ਼ ਬੰਦ ਕਰਕੇ ਅਕਾਲੀ ਦਲ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਹੈ ਇਹ ਭਗਵੰਤ ਮਾਨ ਸਾਹਿਬ ਖੁੱਡੀਆਂ ਸਾਹਿਬ ਜਿਹੜੇ ਐਗਰੀਕਲਚਰ ਮੰਤਰੀ ਨੇ ਹੁਣ ਤਾਂ ਰਵਿੰਦ ਕੇਜਰੀਵਾਲ ਸੁਪਰ ਸੀਐਮ ਵੀ ਅੱਜਕੱਲ ਪੰਜਾਬ ਚ ਮਨੀਸ਼ ਸਿਸੋਦੀਆ ਦੱਸਣ ਔਰ ਦੱਸਣ ਕਿ ਕਿਸ ਕਪੈਸਿਟੀ ਚ ਇਹ ਐਸੇ ਜਿਹੜੇ ਅਫਸਰ ਨੇ ਇਹ ਲੋਕਾਂ ਨੂੰ ਗੋਲੀਆਂ ਮਾਰ ਰਹੇ ਨੇ ਜਾਂ ਮਰਵਾ ਰਹੇ ਨੇ ਕਿ ਸੂਬੇ ਦੇ ਵਿੱਚ ਜਿਹੜੀ ਕਤਲਗਾਰਥ ਥੋੜੀ ਹੈ ਕਿ ਉਹ ਸਰਕਾਰ ਕਰਾ ਰਹੀ ਹੈ ਕਿ ਅਫਸਰ ਕਰਾ ਰਹੇ ਨੇ ਜਿਹੜਾ ਅੱਗੇ ਵੀ ਇੱਕ ਹਰੀ ਨੌਂ ਦਾ ਕਤਲ ਹੋਇਆ ਉਹ ਚ ਕਿਹਦਾ ਹੱਥ ਹੈ ਸੋ ਇੱਧਰ ਤੁਸੀਂ ਬੰਦੇ ਮਾਰਨ ਤੇ ਆ ਗਏ ਹੋ ਜੇ ਤੁਸੀਂ ਸੋਚ ਹੀ ਲਿਆ ਕਿ ਹੁਣ ਵਿਰੋਧੀਆਂ ਦੀ ਗੱਲ ਦਾ ਜਵਾਬ ਨਹੀਂ ਦੇਣਾ ਇਹਨਾਂ ਦੀ ਜ਼ੁਬਾਨ ਬੰਦ ਕਰਾਉਣੀ ਹੈ ਤਾਂ ਅਸੀਂ ਇੱਕ ਡਾ ਕੇ ਖੜੇ ਆ ਜਿਨੇ ਆਉਣਾ ਸਾਹਮਣੇ ਆਓ ਯਾ ਮੱਥਾ ਯਾ ਛਾਤੀ ਪਿੱਠ ਨਹੀਂ ਗਦਾਰੀ ਨਹੀਂ ਪਿੱਠ ਨਹੀਂ ਆ ਕੇ ਗੱਲ ਕਰੋ ਮੁੱਦਿਆਂ ਤੇ ਗੱਲ ਕਰੋ ਇਹ ਸੂਬੇ ਦਾ ਮਾਹੌਲ ਖਰਾਬ ਕਰਨਾ ਬੰਦ ਕਰੋ ਸੂਬੇ ਦਾ ਪਹਿਲਾਂ ਹੀ ਬਹੁਤ ਨੁਕਸਾਨ ਇਹੀ ਜੀਆਂ ਗਲਤ ਨੀਤੀਆਂ ਕਰਕੇ ਹੋ ਗਵਰਨਰ ਸਾਹਿਬ ਕੀ ਕਹਿੰਦੇ ਕਦੋਂ ਸਮਾਂ ਕੁਝ ਨਹੀਂ ਆਉਂਦਾ ਉਹ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਨੂੰ ਅਸੀਂ ਲੈ ਰਹੇ ਹਾਂ ਗਵਰਨਰ ਸਾਹਿਬ ਕੋਈ ਮਿਲਾਂਗੇ ਮੈਂ ਕਿਹਾ ਗਵਰਨਰ ਸਾਹਿਬ ਕੋਲੇ ਵੀ ਹਾਈ ਕੋਰਟ 'ਚ ਵੀ ਹਰ ਲੈਵਲ ਦੇ ਉੱਤੇ ਅਸੀਂ ਜਿਹੜਾ ਕੇਸ ਜਿਹੜਾ ਫਾਈਟ ਕਰਾਂਗੇ ਮਤਲਬ ਲਾਈਨ ਡਾਊਨ ਨਹੀਂ ਲਵਾਂਗੇ ਕਿ ਲੋਕੜ ਕੇ ਕੀ ਗੱਲ ਮੁਕਤੀ ਨੇ ਸ਼ੁਰੂ ਹੋ ਰਹੀ ਹੈ